ਸੱਚਾ ਸੌਦਾ ਨਾਲ ਜੁੜੇ ਹੋਏ ਸੀ। ਅੱਜ ਉਹਨਾਂ ਦਾ ਪਰਿਵਾਰ, ਉਹਨਾਂ ਦੇ ਸਦਕੇ ਸਾਰੇ ਹੀ ਪ੍ਰੇਮੀਆਂ ਨੇ ਇਕੱਠੇ ਹੋ ਕੇ ਇਹ ਸੱਤ ਲਿਆ ਵੀ ਆਪਣੀ ਦੇਹ ਨੂੰ ਰਿਸਰਚ ਵਾਸਤੇ, ਜੋ ਮੈਡੀਕਲ ਦੇ ਵਿੱਚ ਬੱਚੇ ਪੜ੍ਹਦੇ ਨੇ, ਉਹਨਾਂ ਵਾਸਤੇ ਬਹੁਤ ਚੰਗਾ ਮੈਸੇਜ ਆ ਇਹ। ਅੱਜ ਆਪਣੇ ਪਿੰਡ ਦੇ ਵਿੱਚੋਂ ਪਹਿਲਾ ਹੀ ਇੱਕ ਸਰੀਰ ਦਾਨ ਹੋ ਰਿਹਾ ਹੈ। ਬਹੁਤ ਸੋਹਣੀ ਗੱਲ ਹੈ ਜੀ ਇਹ। ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ। ਅਸੀਂ ਡੇਰਾ ਸੱਚਾ ਸੌਦਾ ਪ੍ਰੇਮੀਆਂ ਦਾ।
ਧੰਨ ਧੰਨ ਸਤਿ ਆਸਰਾ। ਸਾਡਾ ਪਿੰਡ ਝੇਰਿਆਂ ਵਾਲੀ ਜੀ। ਸਾਡੇ ਪਿੰਡ ਪ੍ਰੇਮੀ ਗੁਰਦਿਆਲ ਸਿੰਘ ਇੰਸਾ ਜੀ ਚੋਲਾ ਛੱਡ ਗਏ। ਚੋਲਾ ਛੱਡਣ ਤੋਂ ਬਾਅਦ ਇਹਨਾਂ ਨੇ ਆਖਰੀ ਇੱਛਾ ਸੀ ਜੋ ਡੇਰੇ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ramrahim Singh ji ਇੰਸਾ ਤੇ ਪ੍ਰੇਰਨਾ ਤੇ ਚੱਲਦਿਆਂ ਇਹ ਪ੍ਰਣ ਕੀਤਾ ਸੀ ਕਿ ਮੇਰਾ ਮਰਨ ਤੋਂ ਉਪਰੰਤ ਸਰੀਰ ਦਾਨ ਕੀਤਾ ਜਾਵੇ, ਤਾਂ ਉਹ ਇਹਦੇ ਪੂਰਨਿਆਂ ਨੂੰ ਪੂਰਾ ਕਰਦੇ ਹੋਏ ਪਰਿਵਾਰ ਨੇ ਅੱਜ ਇਹ ਸ਼ਲਾਘਾਯੋਗ ਕਦਮ ਚੱਕਿਆ, ਜਿਹੜਾ ਅਸੀਂ ਇਸ ਬੋਡੀ ਨੂੰ
ਰਵਾਨਾ
ਬੱਚਿਆਂ ਦੀ ਸਰਚ ਦੇ ਲਈ ਰਵਾਨਾ ਕਰਨ ਵਾਸਤੇ ਇਹ ਪ੍ਰੇਮੀ ਭੈਣ ਭਾਈ ਰਿਸ਼ਤੇਦਾਰ ਇਕੱਠੇ ਹੋ ਕੇ ਇਸ ਨੂੰ ਰਵਾਨਾ ਕਰ ਰਹੇ। ਧੰਨ ਧੰਨ ਸਤਿ।
ਮ੍ਰਿਤਕ ਸਰੀਰ ਦਾਨ ਹੋ ਰਿਹਾ, ਕੀ ਕਹੋਗੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਲਾਕ ਝੁਨੀਰ ਦੇ ਪਿੰਡ ਝੇਰਿਆਂ ਵਾਲੀ ਵਿਖੇ ਅੱਜ ਬਲਾਕ ਦੇ ਵਿੱਚੋਂ 12ਵਾਂ ਔਰ ਪਿੰਡ ਝੇਰਿਆਂ ਵਾਲੀ ਦੇ ਵਿੱਚੋਂ ਪਹਿਲਾ ਸਰੀਰ ਦਾਨ ਗੁਰਦਿਆਲ ਸਿੰਘ ਇੰਸਾ, ਉਹਨਾਂ ਦਾ ਸਰੀਰ ਦਾਨ ਉਹਨਾਂ ਨੇ ਪ੍ਰਣ ਕੀਤਾ ਹੋਇਆ ਸੀ। ਉਹ ਸ਼ਾਹੀ ਕੰਟੀਨ ਦੇ ਸੇਵਾਦਾਰ ਵੀ ਬਹੁਤ ਚਿਰ ਸੇਵਾ ਕੀਤੀ ਹੈ ਉਹਨਾਂ ਨੇ, ਅਤੇ ਪਰਿਵਾਰ ਸਾਰਾ ਬੱਚਾ ਬੱਚਾ ਡੇਰਾ ਸੱਚਾ ਸੌਦਾ ਨਾਲ ਜੁੜਿਆ ਹੋਣ ਕਰਕੇ ਉਹਨਾਂ ਨੇ ਪ੍ਰਣ ਕੀਤਾ ਹੋਇਆ ਸੀ ਪਹਿਲਾਂ, ਔਰ ਉਹਨਾਂ ਦੇ ਬੇਟੇ ਦਰਸ਼ਨ ਸਿੰਘ ਔਰ ਗੁਰਮੀਤ ਸਿੰਘ, ਉਹਨਾਂ ਨੇ ਉਹਨਾਂ ਦੇ ਕਹਿਣ ਮੁਤਾਬਕ ਅੱਜ ਉਹਨਾਂ ਦਾ ਸਰੀਰ ਦਾਨ ਕੀਤਾ ਜਾ ਰਿਹਾ ਹੈ ਉਹਨਾਂ ਦੇ ਮਰਨ ਉਪਰੰਤ। ਸੋ ਇਹ ਝੇਰਿਆਂ ਵਾਲੀ ਪਿੰਡ ਦੇ ਵਿੱਚ ਪਹਿਲਾ ਸਰੀਰ ਦਾਨ ਹੈ ਔਰ ਬਲਾਕ ਝੁਨੀਰ ਦੇ ਵਿੱਚ ਇਹ 12ਵਾਂ ਸਰੀਰ ਦਾਨ ਹੈ। ਸੋ ਜੋ ਇਹ ਮੈਡੀਕਲ ਖੋਜਾਂ ਲਈ ਬਹੁਤ ਹੀ ਵੱਡੀ ਦੇਣ ਆਪਾਂ ਕਹਿ ਸਕਦੇ ਹਾਂ ਦਿੱਤੀ ਜਾ ਰਹੀ ਹੈ। ਜੋ ਸਰੀਰ ਦਾਨ ਹੈ ਉਹ ਬਹੁਤ ਹੀ ਮਹਾਨ ਦਾਨ ਹੈ। ਇਸ ਕਰਕੇ ਪਰਿਵਾਰ ਨੇ ਇਸ ਨੂੰ ਜ਼ਰੂਰੀ ਸਮਝਿਆ, ਤਾਂ ਇਹ ਸਰੀਰ ਦਾਨ ਪਰਿਵਾਰ ਵੱਲੋਂ ਕੀ ਸਹਿਮਤੀ ਨਾਲ ਕੀਤਾ ਜਾ ਰਿਹਾ ਹੈ। ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਬਲਾਕ ਕਮੇਟੀ ਵੱਲੋਂ ਔਰ ਡੇਰਾ ਸੱਚਾ ਸੌਦਾ ਸਿਰਸਾ ਦੇ ਨਾਲ ਜੁੜੇ ਹੋਣ ਕਰਕੇ ਇਹ ਤਾਂ ਸਰੀਰ ਦਾਨ ਕੀਤਾ ਜਾ ਰਿਹਾ ਹੈ, ਨਹੀਂ ਤਾਂ ਆਮ ਇਨਸਾਨਾਂ ਨੂੰ ਤਾਂ ਇਸ ਦਾਨ ਬਾਰੇ ਜਾਂ ਇਸ ਸਰੀਰ ਦਾਨ ਬਾਰੇ ਕਿਸੇ ਨੂੰ ਨਹੀਂ ਕੋਈ ਸੋਝੀ ਹੋ ਸਕਦੀ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਰੀਰ ਦਾਨ ਹੋਇਆ, ਕੀ ਕਹੋਗੇ?
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਜੀ ਝੇਰਾਂ ਵਾਲੀ ਪਿੰਡ ਸਾਡਾ, ਜੋ ਅੱਜ ਬਹੁਤ ਹੀ ਸਾਨੂੰ ਇਸ ਗੱਲ ਦਾ ਜੀ ਮਾਣ ਮਹਿਸੂਸ ਹੁੰਦਾ ਜੀ, ਜੋ ਕਿ ਸਰਦਾਰ ਗੁਰਦਿਆਲ ਸਿੰਘ ਜੋ ਸਰੀਰ ਜੋ ਉਹਨਾਂ ਦਾ ਦਾਨ ਕੀਤਾ ਗਿਆ ਜੀ। ਦੇਖੋ, ਇਸ ਤਰ੍ਹਾਂ ਜੀ, ਜੋ ਕਿ ਸਰੀਰ ਹੈ ਇੱਕ ਆਪਾਂ ਅਗਨੀ ਭੇਟ ਕਰ ਦਿੰਦੇ ਜੀ ਆਮ ਤੌਰ ਤੇ ਪਿੰਡਾਂ ਦੇ ਵਿੱਚ। ਜੋ ਸਰੀਰ ਹੈ ਇਹ, ਜੋ ਅੱਗੇ ਸਰੀਰ ਜਾਵੇਗਾ, ਉਹਦੇ ਜੋ ਕੀਮਤੀ ਕੋਈ ਮਤਲਬ ਕਿਡਨੀ ਹੈ, ਗੁਰਦਾ ਗਾ, ਅੱਖਾਂ ਨੇ ਜੀ, ਜੋ ਵੀ ਉਹਦੇ ਸਰੀਰ ਦੀ ਜੋ ਕੀਮਤੀ ਚੀਜ਼ ਹੈ ਜੀ, ਉਹ ਅੱਗੇ ਕਿਸੇ ਲੋੜਵੰਦ ਦੀ ਜੀ ਮਦਦ ਹੋਵੇਗੀ। ਕਿਸੇ ਲੋੜਵੰਦ ਦਾ ਜੋ ਗਰੀਬ ਆਦਮੀ ਹੈ, ਜੋ ਕੋਈ ਅੱਖਾਂ ਨਹੀਂ ਪਵਾ ਸਕਦਾ ਜਾਂ ਕਿਡਨੀ ਨਹੀਂ ਪਵਾ ਸਕਦਾ ਜਾਂ ਗੁਰਦਾ ਨਹੀਂ ਪਵਾ ਸਕਦਾ ਜੀ, ਤੇ ਉਹਦੇ 'ਚ ਇਹ ਸਰੀਰ ਦੇ ਜੋ ਅੰਗ ਨੇਗੇ ਉਸ ਸਰੀਰ ਦੇ ਵਿੱਚ ਜਾਣਗੇ ਜੀ। ਇਹ ਸਾਡੇ ਪਿੰਡ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਹੈ ਤੇ ਅੱਗੇ ਜੋ ਆਪਾਂ ਮੰਨ ਲਓ ਲੋਕਾਂ ਨੂੰ ਜੀ ਉਜਾਗਰ ਕਰਨਾ ਗਾ, ਅੱਗੇ ਇੱਕ ਪ੍ਰੇਰਨਾ ਦਾ ਸਰੋਤ ਵੀ ਹੈ ਜੀ। ਬਹੁਤ ਹੀ ਵਧੀਆ ਗੱਲ ਹੈ ਜੀ ਜੋ ਸਰੀਰ ਦਾਨ ਕੀਤਾ ਗਿਆ ਜੀ। ਇਹ ਜੋ ਕਿ ਗੁਰਦਿਆਲ ਸਿੰਘ ਨੇ, ਉਹਨਾਂ ਦੇ ਤਿੰਨ ਬੱਚੇ ਨੇ ਜੀ, ਅਮਰੀਕ ਸਿੰਘ ਜੀ ਤੇ ਜਗਤਾਰ ਸਿੰਘ ਜੀ।
ਨਹੀਂ, ਚਾਰ।
ਅੱਛਾ, ਚਾਰ ਬੱਚੇ ਨੇ ਜੀ।
ਭੋਲਾ ਸਿੰਘ।
ਹਾਂਜੀ, ਭੋਲਾ ਸਿੰਘ ਜੀ।
ਤੇ ਗੁਰਮੀਤ ਸਿੰਘ।
ਦਰਸ਼ਨ ਸਿੰਘ ਤੇ ਗੁਰਮੀਤ ਸਿੰਘ, ਹਾਂ, ਗੁਰਮੀਤ ਸਿੰਘ ਮਿਸਤਰੀ ਜੀ। ਤੇ ਅਸੀਂ ਉਹ ਚਾਰ ਇਹਨਾਂ ਦੀ ਜੀ ਫੁਲਵਾੜੀ ਹੈ। ਮੰਨ ਲਓ ਇੱਕ ਆਪਾਂ ਕਹਿੰਦੇ ਹੁੰਨੇ ਆਂਗੇ ਜੋ ਮਾਲੀ ਚੰਗਾ ਨਾ ਜੀ ਬਾਗ ਦਾ, ਤੇ ਉਹ ਓਨੇ ਸੋਹਣੇ ਹੀ ਫੁੱਲ ਪੈਦਾ ਕਰਦਾ ਜੀ। ਤੇ ਇਹ ਇੰਨੇ ਸੋਹਣੇ ਇੱਕ ਮੰਨ ਲਓ ਮਾਲੀ ਸੀਗੇ, ਇਹਨਾਂ ਨੇ ਇੱਕ ਇਹੋ ਜਿਹੀ ਫੁਲਵਾੜੀ ਤਿਆਰ ਕੀਤੀ ਹੈ ਜੀ, ਬਹੁਤ ਹੀ ਸੋਹਣੇ ਫੁੱਲ ਉਗਾ ਕੇ ਗਏ ਨੇ। ਅੱਗੇ ਬੱਚੇ ਵੀ ਬੜੇ ਮਿਹਨਤੀ ਨੇ, ਕੰਮ ਕਰਦੇ ਨੇਗੇ। ਤੇ ਉਹ ਇੱਕ ਚੰਗਾ ਸਿਹਰਾ ਵੀ ਜੀ ਫਿਰ ਗੁਰਦਿਆਲ ਸਿੰਘ ਦਾ ਜੋ ਸਰੀਰ ਹੈ ਜੀ, ਦੇਖੋ ਉਹ ਅੱਗੇ ਵੀ ਜਿਉਂਦੇ ਰਹਿਣਗੇ ਜੀ। ਜਦੋਂ ਇਹਨਾਂ ਦੇ ਅੰਗ ਕਿਸੇ ਦੇ ਲੋੜਵੰਦ ਦੇ ਕੰਮ ਆਉਣਗੇ ਜੀ, ਉਹ ਅੱਗੇ ਵੀ ਜਿਉਂਦੇ ਰਹਿਣਗੇ ਤੇ ਜੱਗ ਦੇ ਵਿੱਚ ਚਾਨਣ ਕਰਨਗੇ ਜੀ।
ਪਾਰਟੀ ਤੌਰ ਤੇ।
ਧੰਨਵਾਦ ਕਰਦੇ ਹਾਂ ਜੀ। ਉਹਨਾਂ ਦਾ ਬਹੁਤ ਹੀ ਵੱਡਾ ਇਹ ਇੱਕ ਉਪਰਾਲਾ ਗਾ ਜੋ ਕਿ
ਅੱਗੇ ਲਿਓ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਗੁਰਦਿਆਲ।
ਸੱਚਾ ਸੌਦਾ ਸਿਰਸਾ ਦਾ ਜੋ ਬਹੁਤ ਹੀ ਵੱਡਾ
ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਹਾਰੇ ਚਰਨੋਂ।
ਧੰਨਵਾਦ ਕਰਦੇ ਹਾਂ ਜੀ।
ਉਹਨਾਂ ਦਾ ਬਹੁਤ ਹੀ ਵੱਡਾ ਇਹ ਇੱਕ ਉਪਰਾਲਾ ਗਾ ਜੋ ਕਿ
ਅਮਰ ਰਹੇ, ਅਮਰ ਰਹੇ।
ਪ੍ਰੇਮੀ ਗੁਰਦਿਆਲ ਸਿੰਘ ਜੀ ਇੰਸਾ।
ਅਮਰ ਰਹੇ, ਅਮਰ ਰਹੇ।
ਪ੍ਰੇਮੀ ਗੁਰਦਿਆਲ ਸਿੰਘ ਜੀ ਇੰਸਾ।
ਅਮਰ ਰਹੇ, ਅਮਰ ਰਹੇ।
derasachasauda ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
derasachasauda ਦੀ ਸੋਚ ਤੇ
ਪਹਿਰਾ ਦਿਆਂਗੇ।
ਅੱਗੇ ਲਿਓ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਗੁਰਦਿਆਲ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਾਚਾ ਸੁਖ ਕੇਵਲ ਸਤਿਗੁਰੂ ਜੀ ਤੁਹਾਰੇ ਚਰਨੋਂ।
ਗੁਰਦਿਆਲ ਸਿੰਘ ਜੀ ਇੰਸਾ ਨੂੰ ਨਮਨ ਕਰਦੇ ਹੋਏ ਰਵਾਨਾ ਕਰਨਾ ਜੀ।
ਨਾਰਾ ਦਿਆਂਗੇ ਠੋਕ ਕੇ। derasachasauda ਦੀ ਸੋਚ ਤੇ ਨਾਰਾ ਦਿਆਂਗੇ ਠੋਕ ਕੇ। ਸ਼ਰੀਰ ਦਾਨੀ ਗੁਰਦਿਆਲ ਸਿੰਘ ਇੰਸਾ ਅਮਰ ਅਮਰ ਰਹੇ, ਅਮਰ ਰਹੇ।
ਪ੍ਰੇਮੀ ਗੁਰਦਿਆਲ ਸਿੰਘ ਜੀ ਇੰਸਾ।
ਅਮਰ ਰਹੇ, ਅਮਰ ਰਹੇ।
ਪ੍ਰੇਮੀ ਗੁਰਦਿਆਲ ਸਿੰਘ ਜੀ ਇੰਸਾ।
ਅਮਰ ਰਹੇ, ਅਮਰ ਰਹੇ।
derasachasauda ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
derasachasauda ਦੀ ਸੋਚ ਤੇ
ਪਹਿਰਾ ਦਿਆਂਗੇ। ਇੰਸਾ ਅਮਰ ਰਹੇ, ਅਮਰ ਰਹੇ। ਸ਼ਰੀਰ ਦਾਨੀ ਗੁਰਦਿਆਲ ਸਿੰਘ ਇੰਸਾ ਅਮਰ ਰਹੇ, ਅਮਰ ਰਹੇ, ਅਮਰ ਰਹੇ। derasachasauda ਦੀ ਸੋਚ ਤੇ, derasachasauda ਦੀ ਸੋਚ ਤੇ ਜਦ ਤੱਕ ਸੂਰਜ ਚਾਂਦ ਰਹੇਗਾ।
ਅਮਰ ਰਹੇ, ਅਮਰ ਰਹੇ। ਗੁਰਦਿਆਲ ਸਿੰਘ ਜੀ ਇੰਸਾ।
ਅਮਰ ਰਹੇ, ਅਮਰ ਰਹੇ।
derasachasauda ਦੀ ਸੋਚ ਤੇ
ਨਾਰਾ ਦਿਆਂਗੇ ਠੋਕ ਕੇ।
derasachasauda ਦੀ ਸੋਚ ਤੇ ਗੁਰਦਿਆਲ ਇੰਸਾ ਤੇਰੀ ਸੋਚ ਤੇ ਸੂਰਜ ਚਾਂਦ ਰਹੇਗਾ।
ਗੁਰਦਿਆਲ ਸਿੰਘ ਇੰਸਾ ਤੇਰਾ ਨਾਮ ਰਹੇਗਾ। derasachasauda ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। derasachasauda ਦੀ ਸੋਚ ਤੇ ਪਹਿਰਾ ਦਿਆਂਗੇ।